ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਅੱਜ ਇੱਕ ਚਮਤਕਾਰ ਹੀ ਹੋਇਆ। ਚਮਤਕਾਰ ਕੀ ਹੋਇਆ ਤੁਹਾਨੂੰ ਦਿਖਾਵਾਂਗੇ। ਇੱਥੇ ਆਪਣਾ ਇੱਕ ਮਿੱਤਰ ਸੀ ਪੁਰਾਣਾ ਤੇ ਮੈਂ ਬਹੁਤ ਸਮਾਂ ਪਹਿਲਾਂ ਉਹਨੂੰ ਮਿਲਿਆ ਤੇ ਜਦ ਮੈਂ ਅੱਜ ਉਹਨੂੰ ਮਿਲਣ ਆਇਆ ਨਾ ਤਾਂ ਯਾਰ ਕਮਾਲ ਦੀ ਗੱਲ ਹੈ, ਅਸਲ ਵਿੱਚ ਉਹਦਾ ਬਹੁਤ ਜ਼ਿਆਦਾ weight ਸੀਗਾ ਤੇ ਜਿਹੜੇ ਅੱਜ ਉਹਦੀ ਪੋਜੀਸ਼ਨ ਦੇਖ ਕੇ ਮੈਂ ਬੜਾ ਹੈਰਾਨ ਹੋਇਆ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਵੀ ਕਿਵੇਂ weight ਘਟਾਇਆ ਤੇ ਕੀ ਗੱਲਬਾਤ ਹੈ। ਤੇ ਆਜੋ ਫਿਰ ਤੁਹਾਨੂੰ ਮਿਲਾਉਣੇ ਆ ਬਾਈ ਨਾਲ, ਆਜੋ ਫਿਰ। ਤੇ ਵੀ ਕੀ ਹਾਲ ਹੈ ਜੀ?
ਠੀਕ ਠਾਕ ਜੀ, ਬਹੁਤ ਹਾਂਜੀ ਹਾਂਜੀ ਹਾਂਜੀ
ਹੋਰ ਠੀਕ ਠਾਕ, ਚੜ੍ਹਦੀ ਕਲਾ? ਬਹੁਤ ਘੈਂਟ ਗੱਲਬਾਤ ਆ, ਪਹਿਲਾਂ ਨਾਲੋਂ ਬੜਾ ਫਿੱਟ ਜਿਹਾ ਲੱਗ ਰਿਹਾ ਹੈ।
ਹਾਂਜੀ ਹਾਂ, ਬਿਲਕੁਲ ਫਿੱਟ ਜੀ।
ਤੇ ਬਈ ਤੁਹਾਨੂੰ ਦੱਸਦੇ ਹਾਂ ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਖੜ੍ਹੇ ਹਾਂ ਜੀ ਰਿੰਪੀ ਨਿਊਟ੍ਰੀਸ਼ਨ ਕਲੱਬ ਕੌਹਰੀਆਂ। ਹਾਂਜੀ, ਰਿੰਪੀ ਨਿਊਟ੍ਰੀਸ਼ਨ ਕਲੱਬ ਕੌਹਰੀਆਂ ਤੇ ਬਾਈ ਰਿੰਪੀ ਨਾਲ ਗੱਲ ਕਰਾਂਗੇ। ਤੇ ਤੁਹਾਨੂੰ ਸਕਰੀਨ ਤੇ ਪਹਿਲਾਂ ਬਾਈ ਰਿੰਪੀ ਦੀ ਤਸਵੀਰ ਚੱਲ ਰਹੀ ਹੈ ਹਨਾ, ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਹੋ ਜਿਹੀ ਪੋਜੀਸ਼ਨ ਸੀਗੀ, ਕਿੰਨਾ weight ਸੀ ਹਨਾ, ਤੇ ਹੁਣ ਤੁਹਾਡੇ ਸਾਹਮਣੇ ਆ ਬਾਈ। ਇਹ ਰਿੰਪੀ ਜੀ, ਐਂ ਦੱਸੋ ਪਹਿਲਾਂ ਕਿੰਨਾ weight ਸੀ ਤੁਹਾਡਾ ਹਨਾ, ਕਿਹੋ ਜਿਹੀ ਸਿਹਤ ਸੀ, ਤਾਂ ਕਿਵੇਂ ਘਟਾਇਆ ਆਪਣਾ weight?
ਹਾਂਜੀ ਵੀਰ ਜੀ, ਪਹਿਲਾਂ ਮੇਰੇ 'ਚ ਛਿਆਸੀ ਕਿਲੋ weight ਸੀ।
ਛਿਆਸੀ ਕਿਲੋ,
ਹਾਂਜੀ ਹਾਂ, ਫਿਰ ਮੇਰੇ 'ਚ ਹੁਣ weight ਅੱਜ ਦੀ ਟਾਈਮ ਸਾਢੇ ਛਿਆਹਠ ਕਿਲੋ weight ਹੈ।
ਸਾਢੇ ਛਿਆਹਠ ਕਿਲੋ, ਠੀਕ ਹੈ,
ਹਾਂਜੀ ਹਾਂ, ਮੈਂ ਨਿਊਟ੍ਰੀਸ਼ਨ ਲਿਆ ਜਿਹਦੇ ਵਿੱਚ ਚਾਲੀ ਪਰਸੈਂਟ ਸਾਡਾ ਨਿਊਟ੍ਰੀਸ਼ਨ ਹੈ ਜਿਹੜਾ ਸਾਡਾ ਆਪਦਾ ਤਿਆਰ ਕਰਵਾਇਆ ਹੋਇਆ, ਅਤੇ ਸੱਠ ਪਰਸੈਂਟ ਅਸੀਂ ਦਿੰਦੇ ਹਾਂ ਹੋਮ ਡਾਈਟ।
ਠੀਕ ਹੈ।
ਹਾਂਜੀ ਹਾਂ।
ਤੇ ਉਹਨੇ ਫਿਰ ਇਹ ਡਾਈਟ ਦਿੰਦੇ ਹੋ ਤੁਸੀਂ ਵੀ ਉਹਦੇ ਨਾਲ weight ਘੱਟ ਜਾਂਦਾ ਹੈ, ਤੇ ਕਿੰਨੇ ਟਾਈਮ 'ਚ ਕਿੰਨਾ ਕੁ ਘਟਦਾ ਤੁਹਾਡੇ ਹਿਸਾਬ ਨਾਲ?
ਹਾਂਜੀ ਹਾਂ। ਹਾਂਜੀ, ਦੇਖੋ, ਇੱਕ ਮਹੀਨੇ 'ਚ ਅਸੀਂ ਛੇ ਤੋਂ ਦਸ ਕਿਲੋ weight ਘਟਵਾਉ ਘਟਾਉਂਦੇ ਹਾਂ। ਠੀਕ ਹੈ ਜੀ, ਜਦੋਂ weight ਘੱਟਦਾ ਤਾਂ ਸਰ ਅਗਲੇ ਨੂੰ ਆਪਦਾ ਹੀ ਸਰੀਰ ਹਲਕਾ ਫੁਲਕਾ ਮਹਿਸੂਸ ਹੁੰਦਾ ਨਾ, ਸੋਹਣਾ ਜਿਹਾ ਲੱਗਣ ਲੱਗ ਜਾਂਦਾ ਹੈ ਨਾ ਜੀ।
ਠੀਕ ਹੈ। ਹਾਂ, ਸੋਹਣਾ ਜਿਹਾ ਲੱਗਣ ਲੱਗ। ਹਾਂ,
ਅਤੇ ਬਾਕੀ ਐਨਰਜੀ ਆਉਂਦੀ ਹੈ ਸਰੀਰ 'ਚ। ਅਸੀਂ ਕੋਈ ਵੀ ਜਿਹੜੀ ਡਾਈਟ ਖਵਾਉਂਦੇ ਹਾਂ ਉਹਦੇ ਵਿੱਚ ਅਸੀਂ ਕੋਈ ਪਰੌਂਠਾ ਨਹੀਂ ਛਡਾਉਂਦੇ, ਕੋਈ ਰੋਟੀ ਨਹੀਂ ਛਡਾਉਂਦੇ, ਕੋਈ ਦਾਲ ਸਬਜ਼ੀ ਨਹੀਂ ਛਡਾਉਂਦੇ, ਸਾਰੀਆਂ ਚੀਜ਼ਾਂ ਖਵਾਉਂਦੇ ਹਾਂ।
ਅੱਛਾ
ਅਗਲੇ ਦਾ ਪੂਰਾ ਜਦੋਂ ਰੱਜ ਜਾਂਦਾ ਪੇਟ, ਅਸੀਂ ਫੇਰ ਰੱਜ ਰੱਜ ਕੇ ਪੂਰਾ ਖਵਾਉਂਦੇ ਹਾਂ ਉਹਨਾਂ ਨੂੰ, ਠੀਕ ਹੈ, ਫੇਰ weight ਘਟਾਉਂਦੇ ਹਾਂ ਅਗਲੇ ਦਾ।
ਅੱਛਾ, ਵੀ ਖਾਂਦੇ ਪੀਂਦੇ ਹੈ ਨਾ, ਖਾਂਦੇ ਪੀਂਦੇ weight ਘਟਾਓ। ਇਹ ਪਹਿਲਾਂ ਹੈ ਨਾ ਬਾਈ ਦਾ ਇਹ ਚੀਜ਼ ਹੈ ਵੀ ਭਾਈ ਕੋਈ ਟੈਨਸ਼ਨ ਨਹੀਂ, ਖਾਓ ਪੀਓ ਅਤੇ ਚੱਲੋ ਇਹਨਾਂ ਦੇ ਤਰੀਕੇ ਨਾਲ, ਤਾਂ ਤੁਹਾਡਾ weight hundred percent ਘਟੂ ਹੀ ਘਟੂ। ਅਤੇ ਵੀਰੇ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ ਜਾਂ ਕੋਈ?
ਨਾ ਜੀ ਨਾ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹਦਾ ਇੱਕ ਸਾਈਡ ਇਫੈਕਟ ਹੈਗਾ, ਤੁਹਾਡੇ ਜਿਹੜੇ ਪੁਰਾਣੇ ਕੱਪੜੇ ਨੇ ਉਹ ਤੁਹਾਡੇ ਆਉਣੋਂ ਹਟ ਜਾਣਗੇ, ਨਵੇਂ ਕੱਪੜੇ ਸਮਾਉਣੇ ਪੈਣਗੇ ਤੁਹਾਨੂੰ।
ਅੱਛਾ, ਲੈ ਬਈ ਆਹ ਵੀ ਬਹੁਤ ਸੋਹਣੀ ਗੱਲ ਕਰਤੀ ਵੀ ਇੱਕ ਸਾਈਡ ਇਫੈਕਟ ਜ਼ਰੂਰ ਹੈ ਵੀ ਜਿਹੜੇ ਕੱਪੜੇ ਨੇ ਨਵੇਂ ਹੈ ਨਾ ਉਹ ਤੁਹਾਡੇ ਬੇਕਾਰ ਹੋ ਜਾਣਗੇ, ਕਿਉਂਕਿ ਆਟੋਮੈਟਿਕ ਫਿੱਟ ਹੋ ਜਾਂਦਾ ਜਦੋਂ। ਅਤੇ ਬਈ ਫਿਰ ਹੋਰ ਵੀ ਜਿਵੇਂ ਤੁਹਾਡੇ ਕੋਲੇ ਜਿਵੇਂ ਬੰਦੇ ਆਏ ਨੇ, ਕਿਸੇ ਦਾ weight ਘਟਾਇਆ ਹੋਵੇ ਜਿਵੇਂ?
ਹਾਂਜੀ ਹਾਂ, ਆਹ ਦੇਖੋ ਸਕਰੀਨ 'ਤੇ ਫੋਟੋਆਂ ਲੱਗੀਆਂ ਹੋਈਆਂ ਨੇ, ਦੁਕਾਨ 'ਚ ਵੀ ਲੱਗੀਆਂ ਹੋਈਆਂ ਨੇ, ਹੈ ਨਾ।
ਠੀਕ ਠੀਕ ਹੈ।
ਅਤੇ ਤੁਸੀਂ ਇਹਨਾਂ 'ਤੇ ਫੋਨ ਨੰਬਰ ਲੈ ਸਕਦੇ ਹੋ, ਗੱਲ ਕਰ ਸਕਦੇ ਹੋ। ਜਦੋਂ ਤੁਹਾਨੂੰ ਪੂਰਾ ਵਿਸ਼ਵਾਸ ਹੋ ਜੂ ਤਾਂ ਸਾਥੋਂ ਤੁਸੀਂ ਨਿਊਟ੍ਰੀਸ਼ਨ ਲੈ ਸਕਦੇ ਹੋ।
ਹਾਂ ਬਈ ਇਹ ਬਹੁਤ ਸੋਹਣੀ ਗੱਲ ਹੈ। ਬਾਈ ਕਹਿੰਦਾ ਵੀ ਜਿਹੜੀਆਂ ਸਕਰੀਨ 'ਤੇ ਹੈ ਨਾ ਤੁਹਾਨੂੰ ਫੋਟੋਆਂ ਚੱਲ ਰਹੀਆਂ ਨੇ, ਮੈਂ ਨੰਬਰ ਵੀ ਦੇਊਂਗਾ, ਤੁਸੀਂ ਇਹਨਾਂ ਨਾਲ ਗੱਲ ਕਰੋ, ਉਸ ਤੋਂ ਬਾਅਦ ਸਾਡੇ ਨਾਲ ਫੇਰ ਚਾਹੇ ਗੱਲ ਕਰ ਲਿਓ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਇਹਨਾਂ ਦਾ ਐਵੇਂ ਨਹੀਂ ਹੈਗਾ ਵੀ ਅਸੀਂ ਵੇਚਣੀ ਵੇਚਣਾ ਹੈ ਨਾ ਕੁਛ, ਇਹ ਇਹਨਾਂ ਦਾ ਹੈਗਾ ਬੰਦੇ ਨੂੰ ਫਿੱਟ ਕਰਨਾ, ਅਤੇ ਰੇਟ ਵੀ ਬਿਲਕੁਲ ਜਾਇਜ਼ ਨੇ। ਅਤੇ ਬਈ ਲੋਕੇਸ਼ਨ ਬੋਲਿਓ ਕਿ।
ਕੌਰੀਆਂ ਪਿੰਡ ਹੈ ਜੀ, ਦਿੜਬੇ ਤੋਂ ਦਸ ਕਿਲੋਮੀਟਰ ਹੈ, ਸੁਨਾਮ ਤੋਂ ਤੇਈ ਕੁ ਕਿਲੋਮੀਟਰ ਹੈ ਅਤੇ ਲਹਿਰੇ ਤੋਂ ਦਸ ਕਿਲੋਮੀਟਰ ਹੈ, ਪਾਤੜਾਂ ਤੋਂ ਪੰਦਰਾਂ ਕਿਲੋਮੀਟਰ ਹੈ ਵੀਰੇ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂ, ਵਿਚਾਲੇ ਪਿੰਡ ਪੈਂਦਾ ਸਾਡਾ ਕੌਰੀਆਂ।
ਅਤੇ ਵਿਚਾਲੇ ਪੈਂਦਾ ਪਿੰਡ।
ਹਾਂਜੀ ਹਾਂ।
ਅਤੇ
ਬਾਕੀ ਅਸੀਂ ਇੱਕ ਹੋਰ ਕਹਿੰਦੇ ਹਾਂ ਵੀਰ ਜੀ, ਤਿੰਨ ਦਿਨਾਂ 'ਚ ਜੇ ਸਾਡੀ ਦਵ- ਮੰਨ ਲਓ ਸਾਡੇ ਨਿਊਟ੍ਰੀਸ਼ਨ ਨੇ ਕੋਈ ਤੁਹਾਨੂੰ ਰਿਜ਼ਲਟ ਨਹੀਂ ਦਿੱਤਾ, ਅਸੀਂ ਪੈਸੇ ਵਾਪਸ ਕਰਾਂਗੇ। ਠੀਕ ਹੈ, ਤੁਸੀਂ ਜੇ ਕੱਲ੍ਹ ਨੂੰ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਅਗਲੇ ਦਿਨ ਹੀ ਰਿਜ਼ਲਟ ਮਿਲਦਾ ਹੈ।
ਠੀਕ ਹੈ ਜੀ,
ਠੀਕ ਹੈ, ਜੇ ਫਿਰ ਵੀ ਤੁਸੀਂ ਤਿੰਨ ਦਿਨਾਂ 'ਚ ਕੋਈ ਤੁਹਾਨੂੰ ਨਹੀਂ ਰਿਜ਼ਲਟ ਮਿਲਦਾ ਤਾਂ ਅਸੀਂ ਖੁੱਲ੍ਹੀ ਖੁਲਾਈ ਚੀਜ਼ ਅਸੀਂ ਵਾਪਸ ਲੈ ਲਾਂਗੇ ਤੁਹਾਤੋਂ, ਤੁਹਾਡੇ ਪੈਸੇ ਵਾਪਸ ਕਰ ਦਾਂਗੇ, ਹੈ ਨਾ।
ਠੀਕ ਹੈ। ਪਰ ਹਾਂ, ਇਹ ਵੀ ਬਹੁਤ ਸੋਹਣੀ ਗੱਲ ਹੈ, ਕੋਈ ਐਵੇਂ ਕਹਿੰਦਾ ਨਹੀਂ ਹੁੰਦਾ, ਕਿਉਂਕਿ ਜਦੋਂ ਸੌ ਪਰਸੈਂਟ ਅਗਲੇ ਨੂੰ ਯਕੀਨ ਹੁੰਦਾ ਤਾਂ ਇਹ ਗੱਲ ਕਹਿੰਦਾ। ਪਰ ਇੱਕ ਗੱਲ ਜ਼ਰੂਰ ਹੈ, ਇਹਨਾਂ ਦੀ ਡਾਈਟ ਮੁਤਾਬਕ ਜਿਹੜੀ ਇਹ ਡਾਈਟ ਦੇਣਗੇ, ਉਹਦੀ ਡਾਈਟ ਮੁਤਾਬਕ ਚੱਲੋਗੇ ਤਾਂ ਇਸ ਚੀਜ਼ ਦੀ ਪੱਕਾ ਇਹ ਗਰੰਟੀ ਲੈਂਦੇ ਨੇ।
ਹਾਂਜੀ ਹਾਂ, ਹਾਂਜੀ।
ਹਾਂਜੀ, ਫਿਰ ਕਿਉਂਕਿ ਅੱਜ ਕੱਲ੍ਹ ਫਿੱਟ ਰਹਿਣਾ ਬਹੁਤ ਜ਼ਰੂਰੀ ਹੈ, ਆਪਣੇ ਆਪ ਨੂੰ ਫਿੱਟ ਕਰਨ ਲਈ ਪਹੁੰਚੋ ਰਿੰਪੀ ਨਿਊਟ੍ਰੀਸ਼ਨ ਕਲੱਬ ਕੌਰੀਆਂ। ਤਾਂ ਫਿਰ ਬਾਕੀ ਬਾਈ ਦਾ ਨੰਬਰ ਵੀ ਹੈ ਨਾ ਨੀਚੇ ਚੱਲ ਰਿਹਾ ਪੱਟੀ 'ਤੇ, ਤਾਂ ਤੁਸੀਂ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ। ਅਤੇ ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਈ ਲੋਕ, ਬਹੁਤ ਲੋਕ ਨੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਨੇ ਹੈ ਨਾ, ਆਪਣੇ ਆਪ ਨੂੰ ਫਿੱਟ ਕਰਨਾ ਚਾਹੁੰਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ। Thank you, ਧੰਨਵਾਦ। ਤੁਹਾਡਾ ਆਪਣਾ mika sunam aala।